ਦੇ ਵਿੱਚ ਪਰ ਸਿਰੇ ਕਿੰਨੇ ਲੱਗਿਆ, ਪੂਰੇ ਕਿੰਨੇ ਹੋਏ ਆ, ਅਸੀਂ ਜ਼ਿੰਮੇਵਾਰੀ ਨਾਲ ਇਹ ਗੱਲ ਕਹਿਣੀ ਚਾਹੁੰਦੇ ਆ। ਕਿਤੇ ਐਮਐਲਏ ਸਾਹਿਬ ਡਿਬੇਟ ਕਰ ਰੱਖ ਤਾਂ ਲਵੇ ਸਾਡੇ ਨਾਲ, ਅਸੀਂ ਦੱਸੀਏ ਵੀ ਕਿਹੜੇ ਤੋਂ ਨੀਂਹ ਪੱਥਰ ਰੱਖਿਆ, ਕਿੱਥੇ ਉਹ ਪੂਰੇ ਹੋਏ ਆ। ਸੋ ਇਸ ਕਰਕੇ ਦੋਸਤੋ, ਇਹਨਾਂ ਦੀ ਝੂਠ ਦੀ ਪੋਲ ਮੈਨੂੰ ਯਾਦ ਹੈ, ਮਲਕਪੁਰ ਜੀ ਬੈਠੇ ਆ ਸਾਡੇ ਵਿਚਕਾਰ ਲਖਵਿੰਦਰ, ਪਿਛਲੀ ਵਾਰੀ ਜਦੋਂ ਆਪਾਂ ਇੱਥੇ ਪ੍ਰੋਗਰਾਮ ਕਰਿਆ ਇਹ ਆ ਗਿਆ ਸੀਗਾ, ਆ ਗਿਆ, ਇਹ ਭੁਲੇਖੇ ਦੇ ਵਿੱਚ ਆ ਗਿਆ ਵੀ ਪਤਾ ਨਹੀਂ ਸਾਰੇ ਛੋਟੇ ਵੀਰ ਵੱਡੇ ਵੀਰ ਏਦਾਂ ਹੀ ਹੈ। ਆ ਕੇ ਕੇਲੇ ਕੂਲੇ ਤੇ ਲੈ ਕੇ ਆਇਆ। ਅਸੀਂ ਦੱਸਿਆ ਇਹਨੂੰ ਬਈ ਸਾਰੇ ਲੋਕ ਜਿਹੜੇ ਆ, ਹਰ ਮਿੱਟੀ ਜਿਹੜੀ ਹੈ ਉਹ ਭੁਰਦੀ ਨਹੀਂ ਹੁੰਦੀ ਕੁੱਤਿਆਂ ਦੇ। ਇਹ ਸ਼ਾਇਰ ਨੇ ਲਿਖਿਆ, ਪੰਜਾਬੀ ਦੇ ਇਨਕਲਾਬੀ ਨੇ, ਵੀ ਹਰ ਕੋ ਮਿੱਟੀ ਕੁੱਤਿਆਂ ਦੀ ਭੁਰਦੀ। ਸੋ ਅਸੀਂ ਇਹਨੂੰ ਦੱਸਿਆ, ਇਹ ਕਹਿੰਦਾ ਮੈਂ ਕਿਸਾਨੋਂ ਤੁਹਾਡੀ ਆਵਾਜ਼ ਵਿਧਾਨ ਸਭਾ 'ਚ ਉਠਾਊਂਗਾ। ਉਹਨੇ ਵਾਅਦਾ ਕਰਕੇ ਗਿਆ ਸੀ ਸਾਡੇ ਨਾਲ। ਮੈਂ ਕਹਿੰਦਾ ਵੀ ਇਹ ਦਿਖਾਵੇ, ਕਿਉਂਕਿ ਵਿਧਾਨ ਸਭਾ ਦਾ ਰਿਕਾਰਡ ਹੁੰਦਾ ਜਿੰਨਾ ਕੁ ਸਾਨੂੰ ਪਤਾ। ਇੱਕ ਤਾਂ ਆ ਜਾਵੇ ਕਿਸਾਨਾਂ ਦੇ ਹੱਕ 'ਚ ਨੇ ਕਿਹੜੇ ਸ਼ਬਦ ਬੋਲੇ ਆ ਉੱਥੇ। ਚਲੋ ਅਸੀਂ ਬਿਜਲੀ ਵਾਲੇ ਭਰਾਵਾਂ ਨੂੰ ਤਾਂ ਮਨਾ ਲਵਾਂਗੇ ਵੀ ਤੁਹਾਡੇ ਬਾਰੇ ਚੰਗਾ ਨਹੀਂ ਬੋਲਿਆ, ਇਹ ਕਿਸਾਨਾਂ ਦੇ ਬਾਰੇ ਦੱਸ ਦਓ ਦੋ ਸ਼ਬਦ ਵਿਧਾਨ ਸਭਾ 'ਚ ਜਿਹੜਾ ਬੋਲਿਆ। ਸੋ ਇਸ ਕਰਕੇ ਦੋਸਤੋ, ਇਹ ਸਾਰਾ ਝੂਠ ਦਾ ਪੁਲੰਦਾ। ਹੁਣ ਸਾਥੀਆਂ ਨੂੰ ਮੇਰੀ ਬੇਨਤੀ ਹੈ ਜਿਹੜੇ ਸਾਥੀ ਆਏ ਹੈ, ਕਿਉਂਕਿ ਆਪਾਂ ਬੜਾ ਲਿਮਟਿਡ ਸਮੇਂ ਦੇ ਵਿੱਚ ਇਹ ਪ੍ਰੋਗਰਾਮ ਚਲਾਇਆ, ਜਿਹੜੇ ਸਾਥੀ ਪਿੱਛੇ ਖੜੇ ਹੋ ਕਿਰਪਾ ਕਰਕੇ ਆ ਕੇ ਅੱਗੇ ਬਹਿ ਜਾਓ। ਮੈਂ ਬੇਨਤੀ ਕਰਦਾ ਸਾਰੇ ਸਾਥੀਆਂ ਨੂੰ ਸਨਿਮਰ ਨਿਮਰਤਾ ਸਾਹਿਬ ਤੁਹਾਨੂੰ ਬੇਨਤੀ, ਤੁਸੀਂ ਬੜੇ ਖਾੜਕੂ ਲੜਾਕੂ ਨੌਜਵਾਨ ਹੈ ਸਾਡੇ, ਸਾਨੂੰ ਪਤਾ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆ ਜਿਹੜਾ ਸਾਲ ਹੈ, ਮੈਂ ਸਾਰੇ ਦੋਸਤਾਂ ਨਾਲ ਇਹ ਗੱਲ ਸਾਂਝੀ ਕਰਨੀ ਚਾਹਣਾ ਵੀ ਇਹ ਸਾਲ ਲੜਾਈਆਂ ਦਾ ਸਾਲ ਹੈ ਮਿੱਤਰੋ ਦੋ ਹਜ਼ਾਰ ਛੱਬੀ, ਕਿਉਂਕਿ ਸਤਾਈ ਦੇ ਵਿੱਚ ਇਲੈਕਸ਼ਨ ਹੈ, ਇਲੈਕਸ਼ਨ 'ਚ ਉਤਰ ਜਾਣਾ ਇਹਨਾਂ ਸਾਰੇ ਲੋਕਾਂ ਨੇ, ਠੱਗਾਂ ਨੇ ਲੈ ਕੇ। ਅਸੀਂ ਕਿਸੇ ਦੀ ਪੁਸ਼ਤ ਪਨਾਹੀ ਨਹੀਂ ਕਰਦੇ, ਇੱਕ ਗੱਲ ਮੈਂ ਸਪਸ਼ਟ ਕਰਾਂ, ਕਿਤੇ ਕੋਈ ਸਾਥੀ ਇਹ ਨਾ ਸਮਝ ਲਵੇ ਵੀ ਅਸੀਂ ਕਿਸੇ ਦੇ ਭੇਜੇ ਹੋਏ ਆ। ਇਹ ਸਾਰੇ ਸਿਆਸੀ ਲੋਕ ਬੇਈਮਾਨ ਟੋਲਾ, ਇਹ ਗੱਲ ਸਪਸ਼ਟ ਕਰ ਲਈਏ ਆਪਾਂ। ਇਹ ਬੇਈਮਾਨ ਨਾ ਹੁੰਦੇ ਤਾਂ ਸਾਡੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਊਧਮ ਸਿੰਘ ਵਰਗੇ ਲੋਕਾਂ ਨੇ, ਜਿਨ੍ਹਾਂ ਨੇ ਜਵਾਨੀਆਂ ਲਾ ਕੇ ਅੰਗਰੇਜ਼ਾਂ ਨੂੰ ਇੱਥੋਂ ਕੱਢਿਆ ਔਰ ਇਹ ਲੋਕ ਗੱਦੀਆਂ ਤੇ ਬਿਰਾਜਮਾਨ ਹੋ ਗਏ। ਪਚੱਤਰ ਅੱਸੀ ਸਾਲਾਂ ਦੇ ਵਿੱਚ ਇਹਨਾਂ ਨੇ ਮਿਹਨਤਕਸ਼ ਲੋਕਾਂ ਦਾ ਕੱਖ ਨਹੀਂ ਸਵਾਰਿਆ। ਜੇ ਸਵਾਰਿਆ, ਜੇ ਕਿਤੇ ਇਹਨਾਂ ਦੀ ਬੜ੍ਹੋਤਰੀ ਹੋਈ ਹੈ, ਇਹਨਾਂ ਦੇ ਐਸੈਟ ਦੇ ਵਿੱਚ ਬੜ੍ਹੋਤਰੀ ਹੋਈ ਹੈ, ਸਿਆਸੀ ਲੋਕਾਂ ਦਾ ਜਿਹੜੀ ਮਰਜ਼ੀ ਪਾਰਟੀ ਦਾ ਚੱਕ ਕੇ ਦੇਖ ਲਓ, ਇਹਨਾਂ ਦੀਆਂ ਜਿਹੜੀਆਂ ਮਤਲਬ ਜਾਇਦਾਦਾਂ ਉਹ ਛੜੱਪੇ ਮਾਰ ਕੇ ਵਧੀਆਂ, ਬਾਕੀ ਲੋਕਾਂ ਦੀ ਜਿਹੜੀ ਬੈਲਟ ਹੈ ਉਹ ਟਾਈਟ ਹੋਈ ਹੈ। ਸੋ ਮੈਂ ਆਪਣੀ ਗੱਲ ਨੇੜੇ ਕਰਦਾ, ਸਾਥੀਆਂ ਨੂੰ ਫਿਰ ਬੇਨਤੀ ਹੈ ਜਿਹੜੇ ਸਾਥੀ ਖੜੇ ਹੈ ਉਹ ਕਿਰਪਾ ਕਰਕੇ ਬਹਿ ਜਾਓ। ਤੇ ਹੁਣ ਮੈਂ ਬੇਨਤੀ ਕਰੂੰਗਾ ਸਾਥੀ ਸੁਰਿੰਦਰ ਸਿੰਘ ਜਲੌਟ, ਉਹ ਆ ਕੇ ਨਾਅਰੇ ਲਵਾਉਣਗੇ।